ਲਓ ਵੀ ਦੋਸਤੋ, ਜਿਹੜੇ ਭਰਾਵਾਂ ਨੇ ਲੈਣਾ ਸਵਾਰੀ ਦਾ ਨਜ਼ਾਰਾ, ਹੁਣ ਸਿਆਲ ਜਿਹਾ ਸ਼ੁਰੂ ਹੋ ਚੱਲਿਆ ਤੇ ਕਾਫੀ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ ਚੜ੍ਹਨ ਵਾਲੀ ਘੋੜੀ ਹੋਵੇ, ਸੁਬਾਹ ਦਾ ਟਾਈਮ ਹੋਵੇ, ਪਿੰਡ ਉੱਤੋਂ ਦੀ ਗੇੜੀ ਲਾਈਏ ਤੇ ਨਾਲੇ ਆਪਦੀ ਐਕਸਰਸਾਈਜ਼ ਹੋ ਜਾਂਦੀ ਹੈ, ਨਾਲੇ ਘੋੜੀ ਦਾ ਗੇੜਾ ਹੋ ਜਾਂਦਾ। ਤਾਂ ਮਿੱਤਰੋ, ਨਵੀਂ ਉਮਰ ਦੀ ਮਾਰਵਾੜੀ ਵਛੇਰੀ ਲਿਆਤੀ ਤੁਹਾਨੂੰ, 3 ਸਾਲ ਉਮਰ ਆ, ਹਾਈਟ ਹੁਈਟ ਸੋਹਣੀ ਆ, ਕੰਨ ਕੰਡੀਸ਼ਨ ਦੀ ਬੱਚੀ ਸੋਹਣੀ ਆ ਤੇ ਤੋਰਾ ਤਾਰਾ ਵੀ ਪੂਰਾ ਬਾਕਮਾਲ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਮੇਰੇ ਭਰਾਵੋ, ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ ਸਵਾਗਤ ਹੈ ਜੀ, ਜੀ ਆਇਆਂ ਨੂੰ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 7 ਨਵੰਬਰ 2025 ਦੀ ਵੀਡੀਓ ਆ ਤੇ ਅੱਜ ਮਾਰਵਾੜੀ ਵਛੇਰੀ ਲਿਆਤੀ ਤੁਹਾਨੂੰ ਬਹੁਤ ਜ਼ਿਆਦਾ ਚੰਗੀ, ਨਵੀਂ ਉਮਰ, ਸਵਾਰੀ ਦੀ ਪਾਸ, ਤੁਰਦੀ ਬਾਕਮਾਲ ਆ, ਬਾਲ ਭੌਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ, ਲੈਂਥ ਲੁੰਥ ਸੋਹਣੀ ਆ ਬੱਚੇ ਦੀ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ ਨੂੰ। ਜਿਵੇਂ ਦੋਸਤੋ ਮੈਂ ਪਹਿਲਾਂ ਦੱਸਿਆ, 3 ਸਾਲ ਉਮਰ ਆ ਵਛੇਰੀ ਦੀ, ਚਾਰ ਦੰਦ ਹਜੇ ਮੈਲ ਜੀ ਲਾਹੁਣ ਲੱਗੀ ਹੈ ਚਾਰ ਦੰਦ ਵਾਲੀ। ਮਾਰਕਿੰਗ ਦੀ ਗੱਲ ਕਰੀਏ, ਮੱਥੇ ਬਲੇਜ, ਤਿੰਨ ਪੈਰ ਚਿੱਟੇ ਆ, ਹਾਈਟ 60 ਇੰਚ, ਪਤਲੀ ਲੰਮੀ ਧੌਣ, ਕੰਨ ਨਾਲ ਜੜਮਾ, ਲੰਬੀ ਲੰਬੀ ਸੋਹਣੀ ਆ, ਬਰੀਡਿੰਗ ਲਈ ਵੀ ਤਿਆਰ ਆ। ਮੰਨ ਲਓ ਹੁਣ ਤੁਸੀਂ ਮੇਟ ਕਰਾ ਸਕਦੇ ਹੋ, ਹੁਣ ਮੀਟਿੰਗ ਸੀਜ਼ਨ ਚੱਲਦਾ ਤੇ ਮੂਹਰੇ ਫਰਵਰੀ ਤਾਈਂ ਮੀਟਿੰਗ ਸੀਜ਼ਨ ਵਧੀਆ ਰਹਿਣਾ। ਸੋ ਜਿਹੜੇ ਵੀ ਕਿਸੇ ਭਰਾ ਨੇ ਬਰੀਡਿੰਗ ਲਈ ਲੈਣੀ ਹੈ, ਉਹ ਵੀ ਦੇਖ ਸਕਦਾ। ਬਾਕੀ ਜਿਹਨੇ ਸਵਾਰੀ ਲਈ ਲੈਣੀ ਹੈ, ਸਵਾਰੀ ਦੇ ਨਖਰਾ ਦੇਖੋ, ਸਵਾਰੀ ਵਾਲੀ ਚਾਲ ਕਿੰਨੀ ਸੋਹਣੀ ਆ, ਮੜਕਣਾ ਪੈਰ ਉੱਪਰੋਂ ਲਿਆ ਲਿਆ ਰੱਖਦੀ ਹੈ, ਬਹੁਤ ਸੋਹਣਾ ਪੈਰ ਰੱਖਦੀ ਆ। ਆਈਂ ਨਹੀਂ ਵੀ ਨਵਾਂ ਬੰਦਾ ਬਾਤਾ ਦਾ ਸੈੱਟ। ਦੇਖੋ ਚਾਲ ਚੂਲ ਬਾਕਮਾਲ ਆ, ਨਵੇਂ ਬੰਦੇ ਦੇ ਬੈਠਣ ਵਾਲੀ ਆ। ਮੇਨ ਗੱਲ ਸਾਊ ਠੰਡੀ ਆ, ਬਾਲ ਭੌਰੀਆਂ ਦੀ ਸਾਫ ਆ ਦੋਸਤੋ, ਹੱਥਾਂ ਪੈਰਾਂ ਦੀ ਸਾਫ ਆ। ਅੰਦਰ ਦੀ ਤੁਸੀਂ ਆਪਦਾ ਡਾਕਟਰ ਨਾਲ ਲਿਆ ਕੇ ਆਪਣੇ ਘਰੋਂ ਹੀ ਤਸੱਲੀ ਕਰਾ ਕੇ ਲਿਜਾ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਦੇਵਨ ਲੱਗੀ ਹੋਈ ਹੈ ਜੀ, ਸਾਊ ਠੰਡੀ ਆ ਤੇ ਰੇਟ ਆਪਣਾ ਵਾਜਬੀ ਆ। ਤੁਹਾਨੂੰ ਪਤਾ ਹੀ ਸਾਰੇ ਜਾਨਵਰ ਹੀ ਫਾਰਮ ਤੇ ਜਿੰਨੇ ਕੋਲ ਆਪਣੇ ਕੋਲ ਜਾਨਵਰ ਆ, ਕੁਆਲਿਟੀ ਦੇ ਸਿਰ ਤੇ ਰੇਟ ਆ, ਪਰ ਮਾਰਕੀਟ ਦੇ ਹਿਸਾਬ ਨਾਲ ਤੁਹਾਨੂੰ ਪੂਰਾ ਸਸਤਾ ਹੀ ਮਿਲੂ। ਮਾਰਕੀਟ ਨਾਲ ਜਿੰਨਾ ਤੁਹਾਨੂੰ ਮਾਰਕੀਟ ਰੇਟ ਮਿਲਦਾ, ਉਦੋਂ ਸਸਤੀ ਦੇਵਾਂਗੇ, ਇਹ ਚੀਜ਼ ਦੀ ਆਪਣੀ ਗਾਰੰਟੀ। ਬਾਕੀ ਦੋਸਤੋ, ਓਵਰਆਲ ਸਾਰੀ ਦਿਖਾਤੀ, ਰਾਜੀ ਲੇਸੀ ਤੁਸੀਂ ਦੇਖ ਲਈ, ਤਾਜ਼ੀ ਵੀਡੀਓ। ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ, ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ।